Welcome guys, new vlog में आपका सभी का स्वागत है फिर से।
ਕੱਪੜੇ ਸਹੀ ਕਰਾ।
ਰੁੱਤ ਨੱਚਣੇ ਦੀ ਆਈ ਓਏ।
ਬਾਹਰ ਤਾਂ ਨਾ ਪਾਪੜਾਂ ਦੀ ਖੁਸ਼ਬੂ ਬੜੀ ਆਈ ਜਾਂਦੀ। ਕੀ ਆ? ਆ ਜਾ ਇੱਧਰਲੇ ਪਾਸੇ ਦੁਬਾਰਾ।
ਉੱਥੇ ਅੱਗੇ ਹੋ ਕੇ ਨੱਚ।
ਇੱਥੇ ਆਇਆ ਜ਼ੋਰ ਦੀ ਵਿੱਚ ਦੀ ਨਿਕਲ ਗਿਆ।
ਅੱਗੇ ਹੋ ਕੇ ਨੱਚ।
ਪੈਰ ਪਰਨੇ ਵੱਜੇ।
ਉਹ ਟਿੱਡੇ।
ਹਾਏ, ਉਹਨੂੰ ਨਾ ਫੜ ਕੇ ਖਿੱਚ, ਮੈਨੂੰ ਤਾਂ ਡਰ ਹੀ ਲੱਗਦਾ vishu।
ਐ ਨਹੀਂ ਨਿਕਲੇ।
ਡਰ ਲੱਗਦਾ। ਉਹ ਟਿੱਡਿਆ, ਚੱਲ ਉੱਥੇ ਨੱਚ ਅੱਗੇ।
ਚਲੋ ਕ੍ਰਿਸ਼ਾ, ਮੰਮਾ ਦਾ ਫੋਨ ਆਇਆ। ਹੈਲੋ।
ਹਾਂ, ਹਾਂਜੀ।
ਆ ਜਾ ਨੰਨੇ।
ਕੀ ਲੈਣਾ? ਕਿੱਥੇ ਚੱਲਾਂ? ਜਾ ਪੀਪੀ ਕਰ ਆਓ। ਟਿੱਡੀ ਚੱਲੀ ਪੀਪੀ ਕਰਨ। ਜਾ ਪੀਪੀ ਕਰ ਆ। dhiyanshi। ਕੀ? ਓ ਬੈਲੂਨ। ਆ ਲੈ। ਚਲੋ। ਟਿੱਡੀ ਚੱਲੀ ਆ ਬੈਲੂਨ ਲੈ ਕੇ। ਕਿੱਥੇ ਚੱਲੀ ਆ dhiyanshi? ਕਿੱਥੇ ਚੱਲਾ? ਬਾਏ ਬਾਏ ਕਰ ਦੇ ਦਾਦੀ, ਬਾਏ ਬਾਏ। ਕਿੱਥੇ ਚੱਲਾ? ਆ ਜਾ ਨੰਨੀ। ਹਾਂ, ਆ ਜਾ। ਮੜਕਦੀ ਫਿਰਦੀ ਹੈ। ਆ ਜਾਓ। ਹੌਲੀ, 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 ਹੌਲੀ। ਹੌਲੀ, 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 ਹੌਲੀ। ਹੌਲੀ ਪੁੱਤ, ਹੌਲੀ। ਪੈਰ ਲੱਗ ਗਏ ਇਹਨੂੰ ਟਿੱਡੀ ਜੀ ਨੂੰ, ਭੱਜੀ ਫਿਰਦੀ ਐ। ਤੁਰਨਾ ਕੀ ਆ ਗਿਆ। ਹਾਂ, ਚਲ ਆਇਆ, ਉਹ ਦਾਦੀ ਕੋਲੇ ਜਾ ਕੇ ਆ। ਹਰਗੁਣ ਭਈਆ ਵੇਖ ਕੇ ਆ, ਸੁੱਤੇ ਪਏ ਆ? ਜਾਂ ਭਈਆ ਵੇਖ ਕੇ ਆ, ਭਈਆ ਨੂੰ ਵੇਖ ਕੇ ਆਓ, ਸੁੱਤੇ ਪਏ ਆ? ਜਾਂ ਵੇਖ ਕੇ ਆ, ਕਿੱਥੇ ਸੁੱਤੇ ਪਏ ਆ? ਉਹ ਭਈਆ ਸੁੱਤੇ ਪਏ ਆ, ਦੇਖੀ? ਹਾਂ, ਉਹ ਭਈਆ ਸੁੱਤੇ ਪਏ। ਹਰਗੁਣ ਤਾਂ ਸੁੱਤਾ ਪਿਆ ਗੂੜ੍ਹੀ ਨੀਂਦ ਚ। ਤੇ ਮਾਤਾ ਸ਼੍ਰੀ ਵੀ ਗਾਜਰਾਂ ਇੱਧਰ।
ਖਾਣਾ ਸਪਨਾ?
ਨਹੀਂ ਥੱਪਣਾ।
ਅੱਛਾ।
ਗਾਜਰਾਂ ਲੱਗੇ ਪਏ ਆ ਕੱਟਣ। ਸਵੇਰੇ ਬੰਨੀ ਗਾਜਰਾਂ ਦੀ ਸਬਜ਼ੀ। dhiyanshi ਕਿੱਥੇ ਚੱਲਾ? ਜਾਂ ਪੀਪੀ ਕਰਿਆ, ਪੀਪੀ ਕਰਿਆ, ਪੀਪੀ ਕਰਕੇ ਆਓ। ਹਾਂ ਓਏ ਧਿਆਨ ਨਾਲ ਪੀਪੀ ਕਰ ਦੋ। ਪੀਪੀ ਪੀਪੀ ਨਹੀਂ ਕਰਨੀ। ਚੱਲ ਓਏ ਉੱਠ, ਚੱਲ ਨੱਚ।
Vishu ਨੱਚ ਕੇ ਵਿਖਾ।
ਨੱਚ ਕੇ ਦਿਖਾ ਦੇ।
ਸ਼ਕਤੀਮਾਨ, ਸ਼ਕਤੀਮਾਨ।
ਸ਼ਕਤੀਮਾਨ ਮਾਰ।
ਕਿਵੇਂ ਕਰਦਾ ਹੁੰਦਾ ਸ਼ਕਤੀਮਾਨ?
ਸ਼ਕਤੀਮਾਨ।
ਇੱਕ ਮਿੰਟ, ਇੱਥੇ ਕਰ ਸ਼ਕਤੀਮਾਨ। ਇਹ ਚੱਲ ਚੱਲ ਕਰੋ ਸ਼ਕਤੀਮਾਨ।
ਚੱਲ।
ਕਰੋ।
ਓਏ ਟਿੱਡਿਆ, ਚੱਲ ਉੱਠ, ਸ਼ਕਤੀਮਾਨ ਕਰ ਦੇ।
ਚੱਲ।
ਚੱਲ ਉੱਠ ਓਏ।
ਓਏ ਉਹ ਉਧਰ ਜਾਣਾ ਪਾਪਾ ਕੋਲੇ।
ਸ਼ਕਤੀਮਾਨ।
ਕਰ ਸ਼ਕਤੀਮਾਨ vishu, ਸ਼ਕਤੀਮਾਨ।
ਚੱਲ ਸ਼ਕਤੀਮਾਨ ਕਰ, ਸ਼ਕਤੀਮਾਨ ਕਰ ਦੇ।
ਨੱਚ ਕੇ ਵਿਖਾ ਦੇ, ਨੱਚ ਕੇ। ਆਏ ਗੋਲ ਗੋਲ ਚੱਲ, ਆਏ ਆਏ ਕਰ।
ਚੱਲ।
ਥੱਲੇ ਉੱਤਰ ਗਿਆ ਵਾ।
ਚੱਲ ਟੂਟੂ ਕਰ ਦੇ, ਟੂਟੂ।
ਟੂਟੂ ਕਰ ਦੋ, ਟੂਟੂ।
ਟੂਟੂ ਕਰ ਦੇ, ਕਿਵੇਂ ਕਰਦਾ ਹੁੰਦਾ? Happy birthday to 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 ਕਰ ਦੇ। ਕਰੀ ਕਰੀ।
Vishu.
ਨਹੀਂ ਕਰਦਾ, ਮਰਜ਼ੀ ਵਾਲਾ ਹੈ। ਕਿੱਥੇ ਪਾ ਲਏ? ਕਿਉਂ ਕਹਿੰਦੇ ਨਹੀਂ ਪਾਏ? ਆ ਜਾ। ਟਿੱਡੀ ਕੀ ਕਰਦੀ?
ਗੋਲਗੱਪੇ ਬੜੇ ਟਾਈਮ ਬਾਅਦ ਖਾ।
ਕੀ ਕਰਦਾ?
ਹੈ, ਬਹੁਤ ਟਾਈਮ ਬਾਅਦ।
ਐਂ ਡਿੱਗਦੀ ਫਿਰਦੀ ਹੈ। Vishu ਕੀ ਕਰਦਾ ਸੀ, ਦੱਸੀ ਮੰਮੀ ਨੂੰ ਮਾੜਾ ਜਿਹਾ। Vishu ਕੀ ਕਰਦਾ ਸੀ?
ਕੀ ਕਰਦਾ?
ਜਦੋਂ ਕਹਿੰਦਾ ਸੀ ਲੱਡੂ ਨੂੰ ਕਹਿੰਦਾ ਸੀ ਸੋ ਜਾ।
ਪਾਪਾ ਚੋਜੋ।
ਕਿਵੇਂ ਕਹਿੰਦਾ ਸੀ?
ਪਾਪਾ ਚੋਜੋ।
ਕਿਵੇਂ?
ਉਹ ਆਏ ਨਾ, ਆਏ ਸੀਗੇ ਹਜੇ, ਮਤਲਬ ਟਾਈਮ ਨਹੀਂ ਤਾਂ ਖੜੇ ਸੀ, ਉਹਨਾਂ ਨੇ ਦਰਵਾਜ਼ਾ ਲਾਇਆ, ਪਾਪਾ ਹੱਥ ਫੜ ਕੇ ਕਹਿੰਦਾ ਪਾਪਾ ਜੀ, ਪਾਪਾ ਜੀ, ਚੋਜੋ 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 ਚੋਜੋ। ਮੈਂ ਪਤਾ ਹੁਣ ਤਾਂ ਹੀ ਪੁੱਛਿਆ ਵਾ, ਹੁਣ ਕਾਹਤੋਂ ਪੁੱਛਿਆ।
ਹੂੰ। ਮੰਮੀ ਬਾਜ਼ਾਰ ਕੀ ਕਹਿੰਦੀ ਸੀ ਇਹ? ਕੀ ਕਰਦੀ ਸੀ?
dhiyanshi।
ਹਾਂ।
dhiyanshi ਤਾਂ ਕੀ ਕਹਿੰਦੇ ਆ, ਥੜੀ ਤੋਂ ਉੱਤਰ ਕੇ ਬਾਜ਼ਾਰ 'ਚ ਖੜ ਗਈ ਜਾ ਕੇ। ਤੇ ਸੜਕ ਤੇ ਭੱਜ ਗਈ। ਤੇ ਮੈਂ ਕਿਹਾ ਇੱਥੇ ਬਾਜ਼ਾਰ ਕੱਲਾ ਤੇਰੇ ਵਾਸਤੇ ਨਹੀਂ ਹੈਗਾ।
ਅੱਛਾ।
ਅਸੀਂ ਸਮਾਨ ਲਈ
ਅਸੀਂ ਸਮਾਨ ਖਰੀਦੀ ਜਾਂਦੇ ਸੀ।
ਅੱਛਾ।
ਫੇਰ ਟਿੱਕੀਆਂ ਖਾ ਕੇ ਆਈ ਇਹ।
ਹੂੰ। ਕਹਿੰਦੇ ਤੋਂ?
ਟਿੱਕੀ ਖਾਧੀ ਇਹਨੇ ਸਵਾਦ ਨਾਲ।
ਕਹਿੰਦੇ ਤੋਂ?
ਉੱਥੇ ਬਾਬਾ ਫਰੀਦ ਕੋਲੇ।
ਅੱਛਾ।
ਫੇਰ ਗੋਲ ਗੱਪੇ ਭਾਲਦੀ ਸੀ।
ਚਟੋਰੀ।
ਆ ਰੋਟੀਆਂ ਖਾਣੀਆਂ ਨਹੀਂ ਇਹਨੇ, ਆਹ ਜਿਹੜਾ ਹੁਣ ਖਵਾਵਾਂਗੇ ਇਹਨੂੰ ਘੋਲੂਆ।
ਦੁਪਹਿਰ ਦੀ ਖਾਧੀ ਉਹਨੇ।
ਸਿੱਪਰ ਲਿਆ, ਸਿੱਪਰ ਉਹ ਲਿਆਓ, ਸਿੱਪਰ ਲਿਆਓ, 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 ਲਿਆਓ ਚੱਕ ਕੇ। ਹਾਂ, ਚਲਾ ਜਾਓ, ਪੀ ਲਓ ਮਮ, ਪੀ ਲਓ ਮਮ, ਪੀ ਲਓ ਮਮ, ਪੀ ਲਓ। ਹਾਂ, ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਹਾਂ, ਬੰਦ ਕਰ ਦਈਏ।